ਲੋਕਤੰਤਰ ਦੀ ਅੱਜ ਰਾਹੁਲ ਗਾਂਧੀ ਜੀ ਨੇ ਸਪਸ਼ਟ ਕਰ ਦਿੱਤਾ ਕਿ ਹਿੰਦੁਸਤਾਨ ਦੇ ਵਿੱਚ ਲੋਕਤੰਤਰ ਦਾ ਕਤਲ ਹੋ ਚੁੱਕਾ। ਸਰਕਾਰਾਂ ਬਣਾਈਆਂ ਗਈਆਂ ਜਿਨ੍ਹਾਂ ਦਾ ਧਰਤੀ ਤੇ ਕੋਈ ਵਜੂਦ ਨਹੀਂ ਹੈ। ਆਮ ਆਦਮੀ ਪਾਰਟੀ ਜਾਂ ਭਾਜਪਾ ਜਿਹੜੀ ਉਹਨਾਂ ਦੇ ਨਾਲ ਇਹ ਭੈਣਾਂ ਭੈਣਾਂ ਇਕੱਠੀਆਂ ਹੋਈਆਂ, ਇਹ ਇਹੀ ਗੱਲ ਹੈ ਕਿ ਬੰਦਿਆਂ ਨੂੰ ਜਿਹੜਾ ਹੱਕ ਹੈ ਉਹਨਾਂ ਦਾ ਹੱਕ ਖੋਹਣ ਦੀ ਕੋਸ਼ਿਸ਼ ਕਰ ਰਹੀ ਹੈ। ਵਰਕਰ ਉਹ ਨੇ ਜਿਨ੍ਹਾਂ ਨੇ 5 ਸਾਲ ਧੱਕੇ, ਪਰਚੇ, ਤਸ਼ੱਦਦ ਝੱਲ ਕੇ ਵੀ ਅੱਜ ਫੇਰ ਕਾਂਗਰਸ ਪਾਰਟੀ ਨਾਲ ਮੋਢੇ ਨਾਲ ਮੋਢਾ ਲਾ ਕੇ ਤਿਆਰ ਨੇ।
ਚੋਰੀ ਸਾਡੇ ਦੇਸ਼ ਦੇ ਵਿੱਚ ਵੋਟ ਚੋਰੀ ਕਦੀ ਨਹੀਂ ਸੀ ਹੋਈ। ਰਾਹੁਲ ਗਾਂਧੀ ਜੀ ਨੇ 70 ਮਿੰਟ ਦੀ ਪ੍ਰੈਸ ਕਾਨਫਰੰਸ ਕੀਤੀ। ਅਸੀਂ ਕਿਸੇ ਕੀਮਤ ਤੇ ਨਹੀਂ ਹੋਵਾਂਗੇ। ਉਹਦੇ ਤਹਿਤ ਪਿੰਡ ਪਿੰਡ, ਸ਼ਹਿਰ ਸ਼ਹਿਰ ਅੱਜ ਤਰਨ ਤਾਰਨ ਦੇ ਵਿੱਚ ਜਿਹੜਾ ਸੀ ਮੁਜ਼ਾਹਰਾ ਰੱਖਿਆ ਸੀ। ਮੋਮਬੱਤੀਆਂ ਬਾਲ ਕੇ ਸਰਕਾਰ ਨੂੰ ਜਗਾਉਣਾ ਚਾਹੁੰਦੇ ਆ, ਲੋਕਾਂ ਨੂੰ ਜਗਾਉਣਾ ਚਾਹੁੰਦੇ ਆ। ਇਸ ਕਰਕੇ ਇਹ ਰੱਖਿਆ ਸੀ। ਇਹਨੂੰ ਪ੍ਰਚੰਡ ਕਰਾਂਗੇ, ਬਿਹਾਰ ਦੇ ਵਿੱਚ ਵੀ ਯਾਤਰਾ ਨਿਕਲੇਗੀ।
ਕਾਂਗਰਸ ਪਾਰਟੀ ਦੇ ਵੱਲੋਂ ਤਰਨਤਾਰਨ ਦੇ ਵਿੱਚ ਕੈਂਡਲ ਮਾਰਚ ਕੱਢਿਆ ਗਿਆ ਅਤੇ ਰਮਨਜੀਤ ਸਿੰਘ ਸਿੱਕੀ ਜਿਹੜੇ ਸੀਗੇ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਖਡੂਰ ਸਾਹਿਬ ਹਲਕੇ ਤੋਂ, ਉਹਨਾਂ ਨੇ ਇਸ ਕੈਂਡਲ ਮਾਰਚ ਦੀ ਜਿਹੜੀ ਅਗਵਾਈ ਕੀਤੀ ਹੈ ਤੇ ਉਸ ਦੇ ਨਾਲ ਉਹਨਾਂ ਦੇ ਨਾਲ ਸਮੁੱਚੀ ਜਿਹੜੀ ਆ ਉਹ ਕਾਂਗਰਸ ਪਾਰਟੀ, ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਤਰਨਤਾਰਨ ਹਲਕੇ ਦੀ, ਖੇਮਕਰਨ ਹਲਕੇ ਦੀ, ਪੱਟੀ ਹਲਕੇ ਦੀ ਜਿਹੜੀ ਆ ਉਹ ਲੀਡਰਸ਼ਿਪ ਇੱਥੇ ਹਾਜ਼ਰ ਰਹੀ ਆ। ਗੱਲਬਾਤ ਕਰਕੇ ਜਾਣਦੇ ਆ ਕਿ ਭਾਜਪਾ ਦੀ ਵੋਟ ਚੋਰੀ ਦੇ ਵਿਰੁੱਧ ਜਿਹੜਾ ਕੈਂਡਲ ਮਾਰਚ ਤੇ ਜਿਹੜਾ ਉਹ ਕੀ ਕਹਿਣਾ ਚਾਹੁੰਦੇ ਨੇ।
ਸਾਰਿਆਂ ਨਾਲੋਂ ਅਹਿਮ ਮੁੱਦਾ ਹੈ ਜੀ, ਆਪਾਂ ਕਹਿੰਦੇ ਹਾਂ ਕਿ ਲੋਕਤੰਤਰ ਦੀ ਅੱਜ ਰਾਹੁਲ ਗਾਂਧੀ ਜੀ ਨੇ ਸਪਸ਼ਟ ਕਰ ਦਿੱਤਾ ਕਿ ਹਿੰਦੁਸਤਾਨ ਦੇ ਵਿੱਚ ਲੋਕਤੰਤਰ ਦਾ ਕਤਲ ਹੋ ਚੁੱਕਾ। ਜਿਹੜੀਆਂ ਜਾਲੀ ਵੋਟਾਂ ਵਿਧਾਨ ਸਭਾ ਔਰ ਲੋਕ ਸਭਾ ਹਲਕੇ ਦੇ ਵਿੱਚ ਬਣਾ ਕੇ ਔਰ ਸਰਕਾਰਾਂ ਬਣਾਈਆਂ ਗਈਆਂ ਜਿਨ੍ਹਾਂ ਦਾ ਧਰਤੀ ਤੇ ਕੋਈ ਵਜੂਦ ਨਹੀਂ ਹੈ, ਉਹਦੇ ਖਿਲਾਫ ਅਸੀਂ ਆਪਣਾ ਜਿਹੜਾ ਸੀਨੀਅਰ ਲੀਡਰ ਸਾਡੇ ਰਾਹੁਲ ਗਾਂਧੀ ਜੀ ਨੇ, ਉਹਨਾਂ ਦੀ ਸੋਚ ਤੇ ਪਹਿਰਾ ਦਿੰਦਿਆਂ ਹੋਇਆ ਅੱਜ ਅਸੀਂ ਇੱਥੇ ਤਰਨਤਾਰਨ ਦੇ ਬਾਜ਼ਾਰ ਦੇ ਵਿੱਚ ਕੈਂਡਲ ਮਾਰਚ ਕਰਨੀ ਹੈ, ਜਿੱਥੇ ਲੋਕਾਂ ਨੂੰ ਇਹ ਗੱਲ ਦਾ ਵਿਸ਼ਵਾਸ ਹੋ ਜੇ ਕਿ ਇਹ ਸਾਰਾ ਜੋ ਵੀ ਹੋ ਰਿਹਾ ਇਹ ਭਾਜਪਾ ਔਰ ਉਹਦੀ ਬੀ ਟੀਮ ਆਮ ਆਦਮੀ ਪਾਰਟੀ ਉਹਨਾਂ ਦੇ ਕੀਤੇ ਕਰਾਏ ਕੰਮ ਨੇ, ਕਿਉਂਕਿ ਜਿਮਨੀ ਚੋਣ ਇੱਥੇ ਆਉਣੀ ਹੈ। ਜਿਮਨੀ ਚੋਣ ਦੇ ਵਿੱਚ ਅੱਜ ਕਾਂਗਰਸ ਦਾ ਆ ਤੁਸੀਂ ਇਕੱਠ ਵੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਾਂਗਰਸ ਦਾ ਵਰਕਰ ਇਹ ਬਿਲਕੁਲ ਅੱਖਾਂ ਮੀਟ ਕੇ ਤਿਆਰ ਬਰ ਤਿਆਰ ਬੈਠਾ ਕਮਰ ਕੱਸੇ ਕਰਕੇ ਕਿ ਜਿਹਨੂੰ ਮਰਜ਼ੀ ਟਿਕਟ ਦੇ ਦਿਓ, ਅਸੀਂ ਇੱਥੋਂ ਕਾਂਗਰਸ ਨੂੰ ਜਿਤਾ ਕੇ ਲਿਜਾਵਾਂਗੇ। ਔਰ ਮੈਨੂੰ ਲੱਗਦਾ ਕਿ ਸਿਰਫ ਤੇ ਸਿਰਫ ਇੱਕ ਹੀ ਤਰੀਕੇ ਨਾਲ ਇਹ ਆਮ ਆਦਮੀ ਪਾਰਟੀ ਜਾਂ ਭਾਜਪਾ ਜਿਹੜੀ ਉਹਨਾਂ ਦੇ ਨਾਲ ਇਹ ਭੈਣਾਂ ਭੈਣਾਂ ਇਕੱਠੀਆਂ ਹੋਈਆਂ, ਤੇ ਇਹੀ ਗੱਲ ਹੈ ਕਿ ਅੰਦਰ ਧਾਂਦਲੀ ਵੋਟਾਂ ਦੀ ਕਰਨਗੇ ਔਰ ਸਾਡੇ ਬੰਦਿਆਂ ਨੂੰ ਜਿਹੜਾ ਹੱਕ ਹੈ ਉਹਨਾਂ ਦਾ ਹੱਕ ਖੋਹਣ ਦੀ ਕੋਸ਼ਿਸ਼ ਕਰਨਗੇ।
ਕਿੱਥੋਂ ਤੱਕ ਜਿਹੜਾ ਮਾਰਚ ਕੱਢਿਆ ਜਾਣਾ ਹੈ ਜੀ?
ਦੇਖੋ, ਇੱਥੋਂ ਅਸੀਂ ਜਾਵਾਂਗੇ, ਬਾਜ਼ਾਰ ਦੇ ਵਿੱਚ ਜਾਵਾਂਗੇ, ਜਿੱਥੇ ਸਾਰਿਆਂ ਨਾਲੋਂ ਵੱਧ ਸਾਰੇ ਬੰਦੇ ਜਿਹੜੇ ਪਿੰਡਾਂ ਪਿੰਡਾਂ ਦੇ ਵਿੱਚੋਂ ਆਏ ਬੰਦੇ ਸਾਰੇ ਵੇਖਣਗੇ ਕਿ ਜੋ ਹਾਲਾਤ ਬਣੇ ਨੇ।
ਚਾਰ ਖੰਭੇ ਚੌਕ।
ਇਹ ਗੱਲ, ਇਹ ਆਵਾਜ਼ ਜਿਹੜੀ ਹੈ, ਇਹ ਇਕੱਲੀ ਤਰਨਤਾਰਨ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਗੁੰਜੇਗੀ। ਤਿਰੰਗਾ ਹੰਗਾਰਾ, ਫਿਰ ਉਹ ਲੱਖ ਲੱਖ ਵੋਟਾਂ ਐਡ ਕਰਨ ਦੀ ਤਾਂ ਕੋਈ ਮਤਲਬ ਨਹੀਂ, ਜਾਅਲੀ ਬਣਾਉਣ ਦੀਆਂ ਤਾਂ ਕੋਈ ਮਤਲਬ ਨਹੀਂ ਸੀ। ਜੇ ਤਿਰੰਗਾ ਇਹ ਕੰਮ ਕਰਨਾ ਹੈ ਤੇ ਜੇ ਤੁਸੀਂ 15 ਸਾਲ ਰਾਜ ਇਦਾਂ ਹੀ ਕਰ ਸਕਦੇ ਹੋ, ਤੇ ਅੱਜ ਲੋਕਾਂ ਨੇ ਫੈਸਲਾ ਕਰ ਲਿਆ ਕਿ ਤੁਹਾਡਾ ਰਾਜ ਰਹਿਣ ਨਹੀਂ ਦੇਣਾ।
ਸਾਹਿਬ, ਇਕੱਲਾ ਕੈਂਡਲ ਮਾਰਚ ਤੋਂ ਬਾਅਦ ਹੋਰ ਵੀ ਤਿੱਖਾ ਵਿਰੋਧ ਜਿਹੜਾ ਵਾ ਇਹ ਹੋ ਸਕਦਾ ਇਸ ਮਸਲੇ ਤੇ ਜੀ?
ਤਿੱਖਾ ਛੱਡ ਕੇ ਅਸੀਂ ਉਨੀ ਦੇਰ ਤੱਕ ਨਹੀਂ ਸੌਣਾ ਜਦ ਤੱਕ ਅਸੀਂ ਉੱਥੇ ਦਿੱਲੀ ਦੇ ਵਿੱਚ ਕਾਂਗਰਸ ਦੀ ਸਰਕਾਰ ਰਾਹੁਲ ਗਾਂਧੀ ਜੀ ਦੇ ਹਕੂਮਤ ਦੇ ਵਿੱਚ ਲਿਆ ਕੇ ਨਹੀਂ ਰੱਖਾਂਗੇ, ਤਦ ਤੱਕ ਕੋਈ ਕਾਂਗਰਸੀ ਨਹੀਂ ਸੌਂਗਾ।
27 ਦੇ ਵਿੱਚ ਨਤੀਜੇ ਕਿਹੋ ਜਿਹੇ ਵੇਖਦੇ ਹੋ ਭਾਰਤ ਵਿੱਚ?
27 ਦੇ ਵਿੱਚ ਨਤੀਜੇ ਅਸੀਂ ਤੁਹਾਡੀ ਆਸ ਨਾਲੋਂ, ਸਾਰੀ ਦੁਨੀਆ ਦੀ ਆਸ ਨਾਲੋਂ ਡਬਲ ਸੋਚਦੇ ਹਾਂ।
ਕਾਂਗਰਸ ਪਾਰਟੀ ਦੀ ਸਥਿਤੀ ਕਿਵੇਂ ਵੇਖਦੇ ਹੋ ਜੀ?
ਕਾਂਗਰਸ ਪਾਰਟੀ ਦੀ ਵੈਸੇ ਕਹਿੰਦੇ ਹੰਕਾਰ ਨਹੀਂ ਕਰਨਾ ਚਾਹੀਦਾ, ਪਰ ਮੇਰਾ ਖਿਆਲ ਹੈ ਅੱਜ ਦੀ ਜੋ ਸਥਿਤੀ ਹੈ ਪੰਜਾਬ ਦੀ, ਉਹ ਜਿਹੜਾ ਪਿਛਲੀ ਵਾਰੀ ਇਹ ਨਾਰਾ ਚੱਕੀ ਫਿਰਦੇ ਸੀ 2017 ਦੇ ਵਿੱਚ ਕਿ ਇਸ ਵਾਰ 100 ਕੇ ਪਾਰ ਕੇ ਕਿਦਾ, ਇਹ ਸਾਡਾ 117 ਚ ਲੱਗਦਾ ਕਿ 100 ਤੋਂ ਪਾਰ ਜਾਣ ਵਾਲੀ ਹਾਲਾਤ ਹੈ।
ਜਿੰਨੇ ਵੀ ਵਰਕਰ ਸਾਥੀ ਇੱਥੇ ਪਹੁੰਚੇ ਗਰਮੀ ਦੇ ਬਾਵਜੂਦ, ਧੰਨਵਾਦ ਦੇ ਰੂਪ ਚ ਕੀ ਕਹਿਣਾ ਚਾਹੋਗੇ?
ਮੈਂ ਤਾਂ ਜੀ ਇਹਨਾਂ ਦਾ ਧੰਨਵਾਦ ਕੀ, ਮੈਂ ਇਹਨਾਂ ਦੇ ਪੈਰ ਧੋ ਧੋ ਪੀ ਲਵਾਂ, ਇਹ ਵੀ ਕੋਈ ਪੂਰੇ ਨਹੀਂ। ਭਾਈ ਸਾਹਿਬ, ਇਹ ਵਰਕਰ ਉਹ ਨੇ ਜਿਨ੍ਹਾਂ ਨੇ 5 ਸਾਲ ਧੱਕੇ, ਪਰਚੇ, ਤਸ਼ੱਦਦ ਝੱਲ ਕੇ ਵੀ ਅੱਜ ਫੇਰ ਕਾਂਗਰਸ ਪਾਰਟੀ ਨਾਲ ਮੋਢੇ ਨਾਲ ਮੋਢਾ ਲਾ ਕੇ ਤਿਆਰ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖ ਲਿਆ ਜੇ ਕਿ ਸਾਰਿਆਂ ਨਾਲੋਂ ਮਜ਼ਬੂਤ ਪਾਰਟੀ ਜਿਹੜੀ ਆ, ਵਰਕਰਾਂ ਵਾਲੀ ਪਾਰਟੀ ਜਿਹੜੀ ਆ, ਉਹ ਕਾਂਗਰਸ ਪਾਰਟੀ ਹੈ। ਉਹਨਾਂ ਨੇ ਆਖਿਆ ਸੀਗਾ ਕਿ ਇੱਥੇ ਹਰ ਲੀਡਰ ਪੰਜਾਬ ਦਾ ਆਏਗਾ ਔਰ ਮੈਂ ਇਹ ਵਾਅਦਾ ਦਵਾਉਣਾ ਕਿ ਹਰ ਬੰਦੇ ਨੂੰ ਮੈਂ ਇੱਥੇ ਲੈ ਕੇ ਆਉਂਗਾ।
ਦੇਖੋ, ਇਹਦੇ ਵਿੱਚ ਤੁਸੀਂ ਸਾਰਿਆਂ ਨੇ ਜਿਵੇਂ ਵੇਖਿਆ ਵੀ ਵੋਟ ਚੋਰੀ, ਸਾਡੇ ਦੇਸ਼ ਦੇ ਵਿੱਚ ਵੋਟ ਚੋਰੀ ਕਦੀ ਨਹੀਂ ਸੀ ਹੋਈ। ਰਾਹੁਲ ਗਾਂਧੀ ਜੀ ਨੇ 70 ਮਿੰਟ ਦੀ ਪ੍ਰੈਸ ਕਾਨਫਰੰਸ ਕੀਤੀ। ਉਹਦੇ ਵਿੱਚ ਦੇਖੋ ਅਸੀਂ ਦੱਸਿਆ ਵੀ ਤੁਹਾਨੂੰ ਸਭ ਨੂੰ ਪਤਾ ਵੀ ਕਰਨਾਟਕਾ ਇਲੈਕਸ਼ਨਾਂ ਦੇ ਵਿੱਚ ਸਾਡੀ ਹਾਰ ਹੋਈ। ਸਾਰੇ ਸਰਵੇ ਕਹਿ ਰਹੇ ਸੀ ਵੀ ਸਾਨੂੰ 18 ਦੇ ਲਗਭਗ ਸੀਟਾਂ ਆਉਣਗੀਆਂ, ਪਰ ਸਾਨੂੰ 9 ਆਈਆਂ। ਫਿਰ ਅਸੀਂ ਰੈਂਡਮਲੀ 8 ਜਿਹੜੀਆਂ ਵਿਧਾਨ ਸਭਾ ਸੀ, ਲੋਕ ਸਭਾ ਸੀ, ਉਹਨਾਂ ਚੋਂ ਸਿਰਫ ਇੱਕ ਬੰਗਲੌਰ ਦੀ ਸੀਟ ਨੂੰ ਅਸੀਂ ਵੱਖਰਾ ਕੱਢਿਆ। ਉਹਦੇ ਵਿੱਚ ਅਸੀਂ ਲਗਭਗ 33,000 ਵੋਟ ਤੋਂ ਹਾਰੇ ਸੀ। ਬੀਜੇਪੀ ਨੇ ਪਈ ਸੀ 5,58,000 ਤੇ ਸਾਨੂੰ ਪਈ 5,23,000।
ਇੱਕ ਵਿਧਾਨ ਸਭਾ ਦੇ ਵਿੱਚ ਅਸੀਂ ਉਸੇ ਦੀ ਇੱਕ ਵਿਧਾਨ ਸਭਾ ਸੀ ਮਹਾਦੇਵਪੁਰਾ, ਉਹਦੇ ਵਿੱਚ ਅਸੀਂ ਤਕਰੀਬਨ 1,14,000 ਵੋਟ ਹਾਰ ਗਏ। ਵਿਧਾਨ ਸਭਾ 1,14,000 ਨਾਲ ਹਾਰਨ ਡਏ ਆ, ਉਸੇ ਦੀ ਜਿਹੜੀ ਲੋਕ ਸਭਾ ਸਿਰਫ 33,000 ਨਾਲ ਹਾਰਨ ਡਏ ਆ। ਇਹ ਬੜਾ ਵੱਡਾ ਸਕੈਂਡਲ ਸੀ। ਫਿਰ ਜਦੋਂ ਅਸੀਂ ਉਹਨੂੰ ਅੱਗੇ ਘੋਖ ਕੀਤਾ 1,14,000 ਨੂੰ, ਤੇ ਫਿਰ ਵਿੱਚ ਨਿਕਲਿਆ ਵੀ 40,000 ਜਿਹੜੀਆਂ ਵੋਟਾਂ ਉਹ 2 ਨੰਬਰ 'ਤੇ ਬਣੀਆਂ ਸੀ, 4000 ਵੋਟਾਂ ਦਾ ਪਤਾ ਹੀ ਨਹੀਂ ਸੀ। ਇੱਕ ਕਮਰੇ ਦੇ ਵਿੱਚ ਜਿੱਥੇ 4 ਬੰਦੇ ਰਹਿ ਸਕਦੇ, 80-80 ਵੋਟਾਂ ਬਣੀਆਂ ਸੀ। 123-23 ਸਾਲ ਦੀਆਂ ਜਿਹੜੀ ਜਨਾਨੀਆਂ ਦੀ, 117 17 ਸਾਲ ਦੀ ਜਨਾਨੀ ਦੀ ਵੋਟ ਬਣੀ ਸੀ, ਜਦੋਂ ਕਿ ਸਭ ਤੋਂ ਜਿਹੜੀ ਵੱਡੀ ਜਨਾਨੀ ਉਮਰ ਦੀ ਉਮਰ 115 ਸਾਲ ਹੈ। ਸੋ ਇਹਨਾਂ ਦੀ ਇਸ ਤਰ੍ਹਾਂ ਧਾਂਦਲੀ ਸੀ, ਬਹੁਤ ਲੰਮਾ ਚੌੜਾ ਇਹਨਾਂ ਦਾ ਜਿਹੜਾ ਸਕੈਂਡਲ ਸੀ, ਜਿਹੜਾ ਇਹਨਾਂ ਨੇ ਵੋਟ ਚੋਰੀ ਕੀਤਾ। ਪਰ ਇਹਨਾਂ ਨੇ ਪਾਰਟਿਕੂਲਰ ਸੀਟਸ ਉੱਤੇ ਧਿਆਨ ਰੱਖਿਆ ਵੀ ਇਹੀ 8 ਸੀਟਾਂ ਤੇ ਅਸੀਂ ਕਰਨਾ ਹੈ, ਬਾਕੀ ਤੇ ਨਹੀਂ ਕਰਨਾ, ਕਿਉਂਕਿ ਇਹਨਾਂ ਨੂੰ 25 ਸੀਟਾਂ ਚਾਹੀਦੀਆਂ ਸੀ ਵੱਧ ਤੋਂ ਵੱਧ ਇੰਡੀਆ ਜਿੱਤਣ ਵਾਸਤੇ। ਸੋ ਇਹਨਾਂ ਨੇ ਵੋਟ ਚੋਰੀ ਕੀਤੀ ਆ। ਪਰ ਲਾਸਟ ਗੱਲ, ਇਲੈਕਸ਼ਨ ਕਮਿਸ਼ਨਰ ਨੂੰ ਅਸੀਂ ਪੁੱਛਦੇ ਆ ਤੇ ਜਵਾਬ ਦੇਣ ਬੀਜੇਪੀ ਦੇ ਬੰਦੇ ਆ ਜਾਂਦੇ ਆ। ਅਸੀਂ ਕਹਿੰਦੇ ਵੀ ਢਾਈ ਤੁਹਾਨੂੰ ਪੁੱਛਿਆ ਹੀ ਨਹੀਂ। ਇਲੈਕਸ਼ਨ ਕਮਿਸ਼ਨਰ ਨੇ ਆਪਣੀ ਸਾਈਟ ਬੰਦ ਕਰ ਲਈ, ਜਿਹੜੀ ਵੋਟ ਪਰਚੀ ਵਿੱਚੋਂ ਨਿਕਲਦੀ ਹੈ ਇਲੈਕਟ੍ਰੋਨਿਕ, ਉਹ ਸਾਨੂੰ ਨਹੀਂ ਦੇ ਰਹੀ, ਸਾਨੂੰ ਸੀਸੀਟੀਵੀ ਨਹੀਂ ਦੇ ਰਹੀ। ਕੁੱਲ ਮਿਲਾ ਕੇ ਲੋਕਤੰਤਰ ਦਾ ਕਤਲ ਤੇ ਘਾਣ ਹੋ ਰਿਹਾ, ਜਿਹੜਾ ਅਸੀਂ ਕਿਸੇ ਕੀਮਤ ਤੇ ਨਹੀਂ ਹੋਵਾਂਗੇ। ਉਹਦੇ ਤਹਿਤ ਪਿੰਡ ਪਿੰਡ, ਸ਼ਹਿਰ ਸ਼ਹਿਰ ਅੱਜ ਤਰਨ ਤਾਰਨ ਦੇ ਵਿੱਚ ਜਿਹੜਾ ਅਸੀਂ ਮੁਜ਼ਾਹਰਾ ਰੱਖਿਆ ਸੀ, ਮੋਮਬੱਤੀਆਂ ਬਾਲ ਕੇ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ, ਲੋਕਾਂ ਨੂੰ ਜਗਾਉਣਾ ਚਾਹੁੰਦੇ ਹਾਂ। ਇਸ ਕਰਕੇ ਇਹ ਰੱਖਿਆ ਸੀ। ਇਹਨੂੰ ਪ੍ਰਚੰਡ ਕਰਾਂਗੇ, ਬਿਹਾਰ ਦੇ ਵਿੱਚ ਵੀ ਯਾਤਰਾ ਨਿਕਲੇਗੀ, ਸਾਰੇ ਦੇਸ਼ ਦੇ ਵਿੱਚ ਲੋਕਾਂ ਨੂੰ ਦੱਸਾਂਗੇ ਵੀ ਇਹ ਬੀਜੇਪੀ ਵੋਟ ਚੋਰੀ ਕਰਦੀ ਕਿਵੇਂ ਆ, ਜਿੱਤਦੀ ਕਿਵੇਂ ਆ। ਸਾਡੀ ਮਿਹਨਤ ਇੱਕ ਬੰਨੇ ਰਹਿ ਜੂਗੀ ਜਦੋਂ 2 ਨੰਬਰ 'ਚ ਕੰਮ ਕਰਕੇ ਤੇ ਤੰਤਰ ਮੰਤਰ ਸਾਰੇ ਸਰਕਾਰ, ਇਲੈਕਟ੍ਰੋਨਿਕ ਕਮਿਸ਼ਨਰ, ਸਾਰਾ ਈਡੀ, ਸਾਰੇ ਇਹਨਾਂ ਦੇ ਜਿਹੜੇ ਪਿੰਜਰੇ ਦੇ ਤੋਤੇ ਬਣ ਚੁੱਕੇ ਆ। ਇਹ ਲੋਕਤੰਤਰ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ, ਜੇ ਨਹੀਂ ਬਚਾਵਾਂਗੇ ਇੰਡੀਆ ਤਬਾਹ ਹੋ ਜਾਏਗਾ।
ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਤਿੱਖਾ ਸੰਘਰਸ਼?
ਬਿਲਕੁਲ, ਦੇਖੋ ਅੱਜ ਸ਼ਹਿਰ ਸ਼ਹਿਰ, ਪਿੰਡ ਪਿੰਡ ਇੰਨੀ ਗਰਮੀ 'ਚ ਲੋਕੀ ਆਏ ਆ। ਅਸੀਂ ਮਰ ਜਾਵਾਂਗੇ ਪਰ ਇਸ ਲੋਕਤੰਤਰ ਨੂੰ ਬਚਾ ਕੇ ਰਵਾਂਗੇ। ਮੇਰੀ ਇਹ ਤੁਹਾਨੂੰ ਚੈਲੰਜ ਹੈ ਇਹਨਾਂ ਬੀਜੇਪੀ ਵਾਲਿਆਂ ਨੂੰ ਵੀ ਅਸੀਂ ਮਰ ਜਾਵਾਂਗੇ, ਕਾਂਗਰਸ ਸਾਡੀ ਲਾਸ਼ਾਂ ਤੋਂ ਲੰਘ ਕੇ ਜਾਣਗੇ, ਪਰ ਇਹ ਲੋਕਤੰਤਰ ਨੂੰ ਹੀ ਬਚਾ ਕੇ ਰਵਾਂਗੇ।
ਧੰਨਵਾਦ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਪਹੁੰਚਾਉਂਦੇ ਰਵਾਂਗੇ ਤੁਹਾਡੇ ਤੱਕ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.